ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਵਧੀਆ ਸਰਦੀਆਂ ਦੇ ਵਿੱਚ ਬਣਨ ਵਾਲੀ ਮੋਠਾਂ ਦੀ ਦਾਲ ਤੇ ਬਹੁਤ ਹੀ ਜ਼ਿਆਦਾ ਟੇਸਟੀ, ਬਹੁਤ ਹੀ ਜ਼ਿਆਦਾ ਗਰਮੈਸ਼ ਹੁੰਦੀ ਇਸ ਦਾਲ ਦੇ ਵਿੱਚ। ਤੁਸੀਂ ਸਰਦੀਆਂ ਦੇ ਵਿੱਚ ਇਹਨੂੰ ਬਣਾ ਕੇ ਖਾਓ, ਘਰ ਦੇ ਵਿੱਚ ਬਹੁਤ ਵਧੀਆ ਲੱਗਦੀ ਹੈ। ਸਭ ਤੋਂ ਪਹਿਲਾਂ ਕੁੱਕਰ ਦੇ ਵਿੱਚ ਆਪਾਂ ਪਾਵਾਂਗੇ ਚਾਰ ਪੰਜ ਗਲਾਸ ਪਾਣੀ ਦੀ। ਇਹ ਆਪਾਂ ਤੁਹਾਨੂੰ ਮੇਜ਼ਰਮੈਂਟ ਦੇ ਹਿਸਾਬ ਨਾਲ ਇਸ ਕਰਕੇ ਦੱਸਦੇ ਹਾਂ ਕਿਉਂਕਿ ਇਸ ਦਾਲ ਨੂੰ ਬਣਨ ਵਾਸਤੇ ਆਪਾਂ ਨੂੰ ਟੋਟਲ ਦਸ ਗਿਆਰਾਂ ਵਿਸਲਾਂ ਚਾਹੀਦੀਆਂ, ਠੀਕ ਹੈ ਜੀ। ਤੇ ਬਹੁਤ ਵਧੀਆ ਦਾਲ ਬਣਾ ਕੇ ਆਪਾਂ ਤਿਆਰ ਕਰਨੀ ਹੈ। ਸਾਰੀ ਦਾਲ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਧੋ ਕੇ ਕੁੱਕਰ ਦੇ ਵਿੱਚ ਇਸ ਤਰ੍ਹਾਂ ਐਡ ਕਰ ਦਾਂਗੇ ਤੇ ਬਹੁਤ ਵਧੀਆ ਦਾਲ ਬਣਾ ਕੇ ਆਪਾਂ ਇਹ ਤਿਆਰ ਕਰਨੀ ਹੈ ਮੋਠਾਂ ਦੀ ਤੇ ਬਹੁਤ ਹੀ ਜ਼ਿਆਦਾ ਟੇਸਟੀ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਵਾਦ ਅਨੁਸਾਰ ਇੱਕ ਚਮਚਾ ਨਮਕ ਦਾ ਤੇ ਥੋੜ੍ਹੀ ਜਿਹੀ ਪਾਵਾਂਗੇ ਚੌਥਾ ਹਿੱਸਾ ਆਪਾਂ ਇਹਦੇ ਵਿੱਚ ਹਲਦੀ ਦਾ। ਬਾਕੀ ਸਾਰੇ ਮਸਾਲੇ ਆਪਾਂ ਤੜਕੇ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਤੇ ਹੁਣ ਆਪਾਂ ਇਸੇ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ ਤੇ ਕੁੱਕਰ ਨੂੰ ਬੰਦ ਕਰਕੇ ਇਹਦੀਆਂ ਵਜਾਵਾਂਗੇ ਆਪਾਂ ਦਸ ਗਿਆਰਾਂ ਵਿਸਲਾਂ। ਪੰਜ ਛੇ ਵਿਸਲਾਂ ਤੋਂ ਬਾਅਦ ਆਪਾਂ ਇਹਨੂੰ ਚੈੱਕ ਕਰਾਂਗੇ ਕਿ ਆਪਣੀ ਦਾਲ ਕਿੰਨੀ ਕੁ ਬਣ ਗਈ, ਠੀਕ ਹੈ ਜੀ। ਕਈ ਵਾਰੀ ਪਾਣੀ ਘੱਟ ਜਾਂਦਾ, ਕੁੱਕਰ ਦੇ ਹਿਸਾਬ ਨਾਲ ਪਤਾ ਨਹੀਂ ਹੁੰਦਾ। ਤੁਸੀਂ ਪੰਜ ਛੇ ਵਿਸਲਾਂ ਤੋਂ ਬਾਅਦ ਜ਼ਰੂਰ ਚੈੱਕ ਕਰਿਓ। ਲਓ ਜੀ, ਪੰਜ ਛੇ ਵਿਸਲਾਂ ਤੋਂ ਬਾਅਦ ਆਪਾਂ ਚੈੱਕ ਕੀਤਾ, ਦਾਲ ਆਪਣੀ ਥੋੜ੍ਹੀ ਜਿਹੀ ਕੱਚੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਇਹਨੂੰ ਆਪਾਂ ਦੁਬਾਰਾ ਤੋਂ ਫੇਰ ਤਿੰਨ ਚਾਰ ਵਿਸਲਾਂ ਵਜਾਵਾਂਗੇ। ਟੋਟਲ ਆਪਣੀਆਂ ਦਸ ਗਿਆਰਾਂ ਵਿਸਲਾਂ 'ਚ ਇਹ ਦਾਲ ਬਣ ਕੇ ਤਿਆਰ ਹੁੰਦੀ ਹੈ, ਠੀਕ ਹੈ ਜੀ। ਲਓ ਜੀ, ਜਿੰਨੀ ਤੁਸੀਂ ਰੱਖਣਾ ਚਾਹੁੰਦੇ ਹੋ, ਜ਼ਿਆਦਾ ਗਾੜ੍ਹੀ, ਜ਼ਿਆਦਾ ਪਤਲੀ, ਉਹ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਲਓ ਜੀ, ਇੱਧਰ ਆਪਾਂ ਤੜਕੇ ਦਾ ਸਮਾਨ ਕੱਟਿਆ ਹੋਇਆ ਸੀ। ਤਿੰਨ ਪਿਆਜ਼ ਬਰੀਕ ਕੱਟੇ ਨੇ, ਤਿੰਨ ਚਾਰ ਹਰੀਆਂ ਮਿਰਚਾਂ, ਟਮਾਟਰ, ਅਦਰਕ ਲਸਣ ਆਪਾਂ ਬਰੀਕ ਕੱਟ ਲਿਆ ਸੀ ਤੇ ਹਰਾ ਧਨੀਆ ਵੀ ਆਪਾਂ ਸਾਰਾ ਚੰਗੀ ਤਰ੍ਹਾਂ ਧੋ ਕੇ ਕੱਟ ਲਿਆ ਸੀ। ਤੇ ਹੁਣ ਆਪਾਂ ਤੜਕਾ ਲਾਉਣ ਦੀ ਕਰਦੇ ਹਾਂ ਤਿਆਰੀ। ਕੜਾਹੀ ਦੇ ਵਿੱਚ ਪਾਵਾਂਗੇ ਆਪਾਂ ਇੱਕ ਕੜਛੀ ਸਰ੍ਹੋਂ ਦੀ ਤੇਲ ਦੀ। ਇਹਨੂੰ ਕਰਨਾ ਆਪਾਂ ਹੁਣ ਚੰਗੀ ਤਰ੍ਹਾਂ ਗਰਮ। ਬਹੁਤ ਵਧੀਆ ਦਾਲ ਬਣ ਕੇ ਤਿਆਰ ਹੁੰਦੀ ਹੈ ਜੀ। ਹੁਣ ਪਾਵਾਂਗੇ ਸੁੱਕੇ ਮਸਾਲੇ ਦੇ ਵਿੱਚ ਇੱਕ ਚਮਚਾ ਪਾਇਆ ਆਪਾਂ ਜੀਰੇ ਦਾ। ਸੁੱਕੇ ਮਸਾਲੇ ਤੁਸੀਂ ਜ਼ਰੂਰ ਐਡ ਕਰਿਓ ਦਾਲ ਦੇ ਵਿੱਚ, ਬਹੁਤ ਜ਼ਿਆਦਾ ਵਧੀਆ ਲੱਗਦੇ ਨੇ। ਤੇ ਨਾਲ ਹੀ ਪਾ ਦਾਂਗੇ ਆਪਾਂ ਸੁੱਕਾ ਧਨੀਆ। ਇਹਨੂੰ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਮੈਸ਼ ਕਰ ਲਾਂਗੇ ਇਸ ਤਰੀਕੇ ਦੇ ਨਾਲ। ਤੇ ਨਾਲ ਹੀ ਪਾ ਦਾ ਆਪਾਂ ਚੌਥਾ ਹਿੱਸਾ ਕਾਲੀ ਮਿਰਚ ਦਾ। ਕਾਲੀ ਮਿਰਚ ਨਾ ਹਮੇਸ਼ਾ ਇਸ ਦਾਲ ਦੇ ਵਿੱਚ ਤੁਸੀਂ ਐਡ ਕਰੋ, ਬਹੁਤ ਵਧੀਆ ਲੱਗਦੀ ਹੈ। ਅੱਧਾ ਚਮਚਾ ਪਾਇਆ ਆਪਾਂ ਇਹਦੇ ਵਿੱਚ ਅਜਵਾਇਣ ਦਾ, ਠੀਕ ਹੈ ਜੀ। ਤੇ ਨਾਲ ਹੀ ਪਾ ਦਾਂਗੇ ਹੁਣ ਆਪਾਂ ਅਦਰਕ ਤੇ ਲਸਣ। ਗੈਸ ਆਪਣਾ ਬਿਲਕੁਲ ਮੀਡੀਅਮ, ਠੀਕ ਹੈ ਜੀ। ਤੇ ਹੁਣ ਨਾਲ ਹੀ ਪਾਵਾਂਗੇ ਆਪਾਂ ਤਿੰਨ ਚਾਰ ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਬਹੁਤ ਹੀ ਵਧੀਆ ਆਪਾਂ ਦਾਲ ਬਣਾ ਕੇ ਤਿਆਰ ਕਰਨੀ ਹੈ, ਪੂਰੀ ਵਧੀਆ ਕਰਾਰੀ। ਇਸ ਤਰੀਕੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ। ਤੇ ਹੁਣ ਆਪਾਂ ਮੀਡੀਅਮ ਗੈਸ ਤੇ ਇਹਦੇ ਵਿੱਚ ਪਾਵਾਂਗੇ ਤੇਜ਼ ਪੱਤਾ। ਤੇਜ਼ ਪੱਤਾ ਆਪਾਂ ਇਸ ਕਰਕੇ ਹੁਣ ਪਾ ਰਹੇ ਹਾਂ, ਕਈ ਵਾਰੀ ਆਪਾਂ ਇੱਕੋ ਦਮ ਇਹਨੂੰ ਤੇਲ ਦੇ ਵਿੱਚ ਐਡ ਕਰਾਂਗੇ ਤਾਂ ਇੱਕੋ ਦਮ ਛਿੱਟੇ ਆਪਣੇ ਮੂੰਹ ਤੇ ਪੈ ਸਕਦੇ ਆ। ਲਓ ਜੀ, ਆਪਾਂ ਤੇਜ਼ ਪੱਤੇ ਨੂੰ ਵੀ ਚੰਗੀ ਤਰ੍ਹਾਂ ਪਾਤਾ ਆਪਾਂ ਤੜਕੇ ਦੇ ਵਿੱਚ ਤੇ ਹੁਣ ਇਹਨੂੰ ਵੀ ਇੱਕ ਮਿੰਟ ਲਈ ਇਸ ਤਰ੍ਹਾਂ ਭੁੰਨ ਲਾਂਗੇ। ਇਸ ਤਰੀਕੇ ਨਾਲ ਤੇਜ਼ ਪੱਤੇ ਨੂੰ ਪਾਉਣਾ, ਨਾ ਤਾਂ ਇਹ ਸੜਦਾ ਹੈ ਤੇ ਬਹੁਤ ਵਧੀਆ ਇਹਦੀ ਖੁਸ਼ਬੂ ਆਉਂਦੀ ਹੈ। ਤੇ ਹੁਣ ਪਾਵਾਂਗੇ ਇਹਦੇ ਵਿੱਚ ਆਪਾਂ ਕੱਟੇ ਹੋਏ ਤਿੰਨ ਪਿਆਜ਼ ਬਰੀਕ।
ਇਸ ਤਰੀਕੇ ਨਾਲ ਤੁਸੀਂ ਦਾਲ ਨੂੰ ਬਣਾਓ, ਬਹੁਤ ਜ਼ਿਆਦਾ ਵਧੀਆ ਬਣਦੀ ਹੈ। ਸਰਦੀਆਂ ਦੇ ਵਿੱਚ ਮੋਠਾਂ ਦੀ ਦਾਲ ਖਾਣਾ ਸਿਹਤ ਦੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਆ। ਤੁਸੀਂ ਜ਼ਰੂਰ ਬਣਾ ਕੇ ਖਾਇਆ ਕਰੋ ਇਸ ਦਾਲ ਨੂੰ। ਲਓ ਜੀ, ਹੁਣ ਆਪਾਂ ਮੀਡੀਅਮ ਗੈਸ ਤੇ ਚੰਗੀ ਤਰ੍ਹਾਂ ਤੜਕੇ ਨੂੰ ਬਰਾਊਨ ਹੋਣ ਤੱਕ ਭੁੰਨਾਂਗੇ ਤਾਂ ਕਿ ਇਹਦਾ ਕੱਚਾਪਨ ਬਿਲਕੁਲ ਵੀ ਨਾ ਰਵੇ। ਬਹੁਤ ਵਧੀਆ ਤੜਕਾ ਲਗਾ ਕੇ ਆਪਾਂ ਇਸ ਦਾਲ ਨੂੰ ਤਿਆਰ ਕਰਨਾ ਹੈ ਤੇ ਬਹੁਤ ਹੀ ਜ਼ਿਆਦਾ ਟੇਸਟੀ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਹਿਲਾਤਾ ਇਸ ਤਰੀਕੇ ਦੇ ਨਾਲ ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਕੱਟਿਆ ਹੋਇਆ ਥੋੜਾ ਜਿਹਾ ਹਰਾ ਧਨੀਆ। ਬਾਕੀ ਸਾਰਾ ਧਨੀਆ ਆਪਾਂ ਬਾਅਦ ਵਿੱਚ ਐਡ ਕਰਾਂਗੇ। ਇਹਨੂੰ ਵੀ ਆਪਾਂ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਾਂਗੇ, ਠੀਕ ਹੈ ਜੀ। ਬਹੁਤ ਹੀ ਸੌਖੇ ਤਰੀਕੇ ਨਾਲ ਦਾਲ ਬਣ ਕੇ ਤਿਆਰ ਹੁੰਦੀ ਹੈ ਤੇ ਬਹੁਤ ਹੀ ਜ਼ਿਆਦਾ ਟੇਸਟੀ। ਤੁਸੀਂ ਇਹਨੂੰ ਇੱਕ ਵਾਰੀ ਬਣਾਓਗੇ ਨਾ ਤੇ ਬਾਰ-ਬਾਰ ਬਣਾਓਗੇ, ਇੰਨੀ ਵਧੀਆ ਲੱਗਦੀ ਆ, ਕੋਈ ਇਹਨੂੰ ਜ਼ਿਆਦਾ ਮਿਹਨਤ ਨਹੀਂ ਲੱਗਦੀ ਹੈਗੀ। ਬਸ ਤੁਸੀਂ ਤੜਕੇ ਦੇ ਵਿੱਚ ਹੀ ਬਹੁਤ ਵਧੀਆ ਤੜਕਾ ਲਗਾ ਕੇ ਤਿਆਰ ਕਰਨਾ, ਕਿਉਂਕਿ ਸਾਰਾ ਚੀਜ਼ ਤੜਕੇ ਦੇ ਸਿਰ ਤੇ ਹੁੰਦੀ ਹੈ, ਠੀਕ ਹੈ ਜੀ। ਲਓ ਜੀ, ਇੱਕ ਚਮਚਾ ਪਾਇਆ ਆਪਾਂ ਹੁਣ ਇਹਦੇ ਵਿੱਚ ਨਮਕ ਦਾ। ਨਮਕ ਆਪਾਂ ਪਹਿਲਾਂ ਵੀ ਦਾਲ ਦੇ ਵਿੱਚ ਐਡ ਕੀਤਾ ਸੀ, ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਪਾਇਓ, ਠੀਕ ਹੈ ਜੀ, ਕਿਉਂਕਿ ਜ਼ਿਆਦਾ ਨਮਕ ਤੁਸੀਂ ਪਹਿਲਾਂ ਦੇਖਣਾ ਵੀ ਆਪਾਂ ਉਬਲਦੀ ਹੋਈ ਦਾਲ ਦੇ ਵਿੱਚ ਵੀ ਨਮਕ ਪਾ ਕੇ ਐਡ ਕੀਤਾ ਸੀ। ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਟਮਾਟਰ। ਟਮਾਟਰ ਤੇ ਪਿਆਜ਼ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਹੁਣ, ਕਿਉਂਕਿ ਨਮਕ ਦੇ ਵਿੱਚ ਜਦੋਂ ਆਪਾਂ ਇਹਨੂੰ ਭੁੰਨਦੇ ਹਾਂ ਬਹੁਤ ਛੇਤੀ ਇਹ ਗਲ ਜਾਂਦੇ ਨੇ। ਗਲਣ ਦੇ ਨਾਲ ਬਹੁਤ ਵਧੀਆ ਇਹ ਮਸਾਲਾ ਬਣ ਕੇ ਤਿਆਰ ਹੁੰਦਾ ਹੈ। ਲਓ ਜੀ, ਹੁਣ ਪਾਵਾਂਗੇ ਇੱਕ ਚਮਚਾ ਆਪਾਂ ਹਲਦੀ ਦਾ ਤੇ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਦੇਗੀ ਮਿਰਚ, ਠੀਕ ਹੈ ਜੀ, ਕਿਉਂਕਿ ਬਿਲਕੁਲ ਵੀ ਤਿੱਖੀ ਨਹੀਂ ਹੁੰਦੀ, ਤੁਸੀਂ ਉਨੀ ਕੁ ਪਾਣੀ ਜਿੰਨੀ ਕੁ ਤੁਹਾਨੂੰ ਲੋੜ ਆ। ਅੱਧਾ ਚਮਚਾ ਆਪਾਂ ਪਾਇਆ ਦੇਗੀ ਮਿਰਚ ਦਾ ਤਾਂ ਕਿ ਇਹਦਾ ਕਲਰ ਬਹੁਤ ਵਧੀਆ ਆਵੇ। ਤੇ ਨਾਲ ਹੀ ਪਾਵਾਂਗੇ ਆਪਾਂ ਥੋੜ੍ਹੀ ਜਿਹੀ ਹਲਕੀ ਜਿਹੀ ਲਾਲ ਮਿਰਚ। ਲਾਲ ਮਿਰਚ ਆਪਾਂ ਜ਼ਿਆਦਾ ਨਹੀਂ ਐਡ ਕਰਨੀ, ਕਿਉਂਕਿ ਆਪਾਂ ਇਹਦੇ ਵਿੱਚ ਕਾਲੀਆਂ ਮਿਰਚਾਂ ਤੇ ਹਰੀਆਂ ਮਿਰਚਾਂ ਐਡ ਕੀਤੀਆਂ ਸੀ। ਅੱਧਾ ਚਮਚਾ ਪਾਇਆ ਆਪਾਂ ਇਹ 'ਚ ਗਰਮ ਮਸਾਲੇ ਦਾ, ਠੀਕ ਹੈ ਜੀ। ਹੁਣ ਚੰਗੀ ਤਰ੍ਹਾਂ ਇਹਨੂੰ ਕੱਚਾਪਨ ਇਹਦਾ ਖਤਮ ਕਰਨੀ, ਇਹਨੂੰ ਭੁੰਨਾਂਗੇ ਤੇ ਬਹੁਤ ਵਧੀਆ ਤੜਕਾ ਬਣਾ ਕੇ ਇਹਦਾ ਤਿਆਰ ਕਰਾਂਗੇ। ਇੰਨੀ ਵਧੀਆ ਦਾਲ ਬਣ ਕੇ ਤਿਆਰ ਹੁੰਦੀ ਹੈ ਨਾ, ਇਸ ਤਰੀਕੇ ਨਾਲ ਤੁਸੀਂ ਜ਼ਰੂਰ ਬਣਾਇਓ ਘਰ ਦੇ ਵਿੱਚ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ, ਨਾਲੇ ਆਪਣੇ ਸਰੀਰ ਨੂੰ ਬਹੁਤ ਜ਼ਿਆਦਾ ਗਰਮੈਸ਼ ਦਿੰਦੀ ਆ। ਮੋਠਾਂ ਦੀ ਦਾਲ ਤੁਸੀਂ ਸਰਦੀਆਂ ਦੇ ਵਿੱਚ ਜ਼ਰੂਰ ਖਾਇਓ ਘਰੇ ਬਣਾ ਕੇ, ਬਹੁਤ ਜ਼ਿਆਦਾ ਵਧੀਆ ਲੱਗਦੀ ਹੈ ਖਾਣ ਦੇ ਵਿੱਚ ਵੀ। ਤੁਸੀਂ ਇਹਨੂੰ ਚਾਵਲ ਨਾਲ ਵੀ ਖਾ ਸਕਦੇ ਹੋ, ਜਿਵੇਂ ਤੁਹਾਨੂੰ ਵਧੀਆ ਲੱਗਦਾ। ਰੋਟੀ ਨਾਲ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਇਹ। ਲਓ ਜੀ, ਇਸ ਤਰੀਕੇ ਨਾਲ ਹੁਣ ਆਪਾਂ ਇਹ 'ਚ ਪਾਵਾਂਗੇ ਦਾਲ। ਦਾਲ ਆਪਣੀ ਬਣ ਕੇ ਤਿਆਰ ਹੋ ਗਈ। ਸਾਰੀ ਦਾਲ ਨੂੰ ਆਪਾਂ ਨੂੰ ਕੜਾਹੀ ਦੇ ਵਿੱਚ ਕੱਢ ਲਾਂਗੇ। ਲਓ ਜੀ, ਸਾਰੀ ਦਾਲ ਨੂੰ ਆਪਾਂ ਕੜਾਹੀ ਦੇ ਵਿੱਚ ਕੱਢ ਲਿਆ ਏ ਤੇ ਹੁਣ ਆਪਾਂ ਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਹਿਲਾਵਾਂਗੇ ਤੇ ਮੀਡੀਅਮ ਗੈਸ ਤੇ ਇਹਨੂੰ ਚੰਗੀ ਤਰ੍ਹਾਂ ਤੜਕੇ ਦੇ ਵਿੱਚ ਪਕਾਵਾਂਗੇ। ਇਸ ਤਰੀਕੇ ਨਾਲ ਆਪਾਂ ਨਾਲ ਦੀ ਨਾਲ ਇਹਨੂੰ ਹਿਲਾਉਂਦੇ ਰਵਾਂਗੇ। ਬਹੁਤ ਵਧੀਆ ਦਾਲ ਬਣ ਕੇ ਤਿਆਰ ਹੋਈ ਹੈ। ਜੇ ਤੁਹਾਨੂੰ ਗਾੜ੍ਹੀ ਲੱਗਦੀ, ਤੁਸੀਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਐਡ ਕਰਕੇ ਇਹਨੂੰ ਮੀਡੀਅਮ ਵੀ ਕਰ ਸਕਦੇ ਹੋ, ਠੀਕ ਹੈ ਜੀ। ਤੇ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਇੱਕ ਚਮਚਾ ਦੇਸੀ ਘਿਓ ਦਾ, ਤਾਂ ਕਿ ਇਹਦਾ ਟੇਸਟ ਹੋਰ ਵੀ ਬਹੁਤ ਜ਼ਿਆਦਾ ਵਧੇ ਤੇ ਬਹੁਤ ਜ਼ਿਆਦਾ ਵਧੀਆ ਲੱਗੇ ਆਪਣੇ ਖਾਣ ਨੂੰ। ਦੇਖੋ ਤੁਸੀਂ ਕਿੰਨਾ ਵਧੀਆ ਕਲਰ ਆਇਆ ਦਾਲ ਦਾ। ਜਿੰਨੀ ਇਹ ਦੇਖਣ ਨੂੰ ਵਧੀਆ ਲੱਗਦੀ, ਉਨੀ ਹੀ ਇਹ ਖਾਣ ਨੂੰ ਬਹੁਤ ਜ਼ਿਆਦਾ ਵਧੀਆ ਲੱਗਦੀ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਰਾ ਧਨੀਆ। ਹਰਾ ਧਨੀਆ ਬਹੁਤ ਜ਼ਿਆਦਾ ਪਾਵਾਂਗੇ ਆਪਾਂ ਇਹਦੇ ਵਿੱਚ, ਤਾਂ ਹੀ ਤਾਂ ਇਹਦਾ ਟੇਸਟ ਹੋਰ ਵੀ ਜ਼ਿਆਦਾ ਵੱਧ ਕੇ ਆਊਗਾ।
ਲਓ ਜੀ, ਬਹੁਤ ਵਧੀਆ ਦਾਲ ਬਣ ਕੇ ਆਪਣੀ ਤਿਆਰ ਹੋਈ ਹੈ। ਮੀਡੀਅਮ ਗੈਸ ਦੇ ਨਾਲ ਨਾਲ ਉਬਲਦੀ ਪਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਣੀ ਦਾਲ ਪੂਰੀ ਬਣ ਕੇ ਤਿਆਰ ਹੈ ਤੇ ਇਹਨੂੰ ਇੱਕ ਦੋ ਮਿੰਟ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਹਿਲਾ ਕੇ ਫਿਰ ਇਹਨੂੰ ਬੰਦ ਕਰ ਦਾਂਗੇ, ਠੀਕ ਹੈ ਜੀ। ਤੇ ਬਹੁਤ ਹੀ ਜ਼ਿਆਦਾ ਟੇਸਟੀ ਦਾਲ ਬਣ ਕੇ ਤਿਆਰ ਕੀਤੀ ਆ ਆਪਾਂ। ਇਸ ਤਰੀਕੇ ਨਾਲ ਤੁਸੀਂ ਵੀ ਜ਼ਰੂਰ ਬਣਾਉਣੀ ਆ। ਲਓ ਜੀ, ਦਾਲ ਬਣ ਕੇ ਆਪਣੀ ਬਿਲਕੁਲ ਰੈਡੀ। ਹੁਣ ਆਪਾਂ ਇਹਨੂੰ ਬੰਦ ਕਰਕੇ ਭਾਫ 'ਚ ਰੱਖਤਾ ਸੀ। ਲਓ ਜੀ, ਤੁਸੀਂ ਦੇਖ ਸਕਦੇ ਹੋ। ਹੁਣ ਤੁਸੀਂ ਇਹਨੂੰ ਮੱਖਣ ਪਾ ਕੇ ਖਾਓ, ਦੇਸੀ ਘਿਓ ਪਾ ਕੇ ਖਾਓ, ਜਿਵੇਂ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਸ ਤਰੀਕੇ ਨਾਲ ਇਸ ਦਾਲ ਨੂੰ ਖਾਓ, ਬਹੁਤ ਜ਼ਿਆਦਾ ਵਧੀਆ ਲੱਗਦੀ ਆ। ਤੇ ਇਹ ਦੇਖੋ ਦੇਖੋ ਕਿੰਨੀ ਵਧੀਆ, ਬਿਲਕੁਲ ਮੀਡੀਅਮ, ਨਾ ਜ਼ਿਆਦਾ ਗਾੜ੍ਹੀ ਨਾ ਜ਼ਿਆਦਾ ਪਤਲੀ। ਇਸ ਤਰੀਕੇ ਤੁਸੀਂ ਜ਼ਰੂਰ ਬਣਾਇਓ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਅਸੀਂ ਹਾਜ਼ਰ ਹੋਈਏ। ਓਕੇ ਜੀ, thank you.